Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਆਪਣੇ ਨਾਲ ਇਸ ਵਕਤ ਜੁੜ ਚੁੱਕੇ ਨੇ ਐਡਵੋਕੇਟ ਸੈਣੀ ਸਾਹਿਬ। ਤੇ ਸੈਣੀ ਸਾਹਿਬ, ਸਵਾਗਤ ਹੈ। ਕੀ ਸੁਣਾ ਰਹੇ ਹੋ ਜੀ ਅੱਜ ਫਿਰ?
ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਅੱਜ ਦੀ ਜਿਹੜੀ ਤੁਕਬੰਦੀ ਹੈ ਜੀ, ਇੱਕ ਵਿਆਹ ਹੋਇਆ ਜਿਹਦੇ ਵਿੱਚ 3 ਮਹੀਨੇ ਤੋਂ ਮੀਡੀਆ ਸਾਰਾ ਉਹਨੂੰ ਹੀ ਕਵਰ ਕਰ ਰਿਹਾ ਸੀ ਤੇ ਉਹਦੇ ਵੱਲ ਦੇਖ ਕੇ ਜਿਹੜੀ ਮਿਡਲ ਕਲਾਸ ਆ ਉਹ ਆਪਣੇ ਹਟਕੋਰੇ ਲੈ ਰਹੀ ਸੀ ਤੇ ਉਹਨੂੰ ਹੀ ਦੇਖ ਕੇ ਮੈਂ ਅੱਜ ਦੀ ਤੁਕਬੰਦੀ ਕੀਤੀ ਆ ਜੀ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ, ਗੱਲ ਇਹ ਆ ਨਾ, ਉਹ ਕਹਿੰਦੇ ਹੁੰਦੇ ਆ ਨਾ ਸੈਣੀ ਸਾਹਿਬ, ਵਿਆਹ ਜੋਗੇ ਦੇ ਤੇ ਰਾਟ ਭੋਗੇ ਦੇ। ਸੋ ਤੁਸੀਂ ਵੇਖੋ ਕਿ ਕਿੰਨੀਆਂ ਰੀਲਾਂ ਪੈ ਗਈਆਂ। ਖੈਰ ਆਪਣੇ ਯੂਟਿਊਬਰਾਂ ਨੇ ਵਧੀਆ ਪੈਸਾ ਕਮਾ ਲਿਆ। ਵਿਆਹ ਤਾਂ ਖਤਮ ਹੋ ਗਿਆ, ਪਰ ਵਿਆਹ ਦੇ ਲੱਛਣ ਤਾਂ ਸਦੀਵੀ ਚੱਲਦੇ ਰਹਿਣਗੇ। ਉਹ ਜਿਵੇਂ ਟਰੰਪ ਆਇਆ ਸੀਗਾ ਇੰਡੀਆ, ਤੇ ਟਰੰਪ ਦੀ ਜਿਹੜੀ ਘਰ ਵਾਲੀ ਸੀ ਉਹ ਭਾਈ ਉਹਦਾ ਹੱਥ ਫੜਦਾ ਪਿਆਰ ਨਾਲ ਤੇ ਉਹ ਹੱਥ ਝੱਟ ਕੇ ਪਰਾਂ ਮਾਰਦੀ ਆ। ਸੋ ਇਸ ਕਰਕੇ ਹੁਣ ਇਸੇ ਤਰ੍ਹਾਂ ਦੇ ਕਿੱਸੇ ਅੰਬਾਨੀ ਦੇ ਵੀ ਆ ਰਹੇ ਨੇ। ਤੇ ਅੰਬਾਨੀ ਕਿਉਂਕਿ ਕੁਦਰਤੀ ਆ, ਵਿਆਹ 'ਚ ਬੰਦਾ ਤਿਆਰ ਤੁਰ ਹੋਇਆ ਹੁੰਦਾ, ਪਿਆਰ ਕੁਦਰਤੀ ਆ ਜਾਂਦਾ ਇੱਕ ਦੂਸਰੇ ਦਾ। ਤੇ ਅੰਬਾਨੀ ਸਾਹਿਬ ਤੇ ਨੀਤਾ ਦਾ ਹੱਥ ਫੜਦੇ ਆ ਪਿਆਰ ਨਾਲ ਤੇ ਉਹ ਆ ਕੇ ਘਰੂਟ ਵੱਢਣ ਤੱਕ ਜਾਂਦੀ ਆ। ਵੱਡੇ ਵੱਡੇ ਨੇਲ ਰੱਖੇ ਹੋਏ ਸੀ ਚੰਗੇ ਲੰਮੇ ਲੰਮੇ। ਤੇ ਇਹ ਵੀ ਵੀਡੀਓ ਕਾਫੀ ਵਾਇਰਲ ਹੋਈ ਹੈ ਇਸ ਜੋੜੇ ਦੀ, ਹੈ ਨਾ। ਤੇ ਅਗਲਾ ਕਹਿੰਦਾ ਇਕੱਠ ਵੱਠ 'ਚ ਮੈਨੂੰ ਕਿਹੜਾ ਕੋਈ ਦੇਖਦਾ। ਪਰ ਇਹ ਜਿਹੜਾ ਕੈਮਰਾ ਨਾ, ਇਹ ਬੜੀ ਭੈੜੀ ਸ਼ੈ ਹੈ। ਤੇ ਹਰ ਬੰਦੇ ਦੇ, ਜਿਵੇਂ ਚਰਨਜੀਤ ਚੰਨੀ ਮੁੱਖ ਮੰਤਰੀ ਸਾਹਿਬ, ਤੇ ਉਹ ਵੀ ਕਿਸੇ ਦੀ ਪਿੱਠ 'ਤੇ ਹੱਥ ਰੱਖਦੇ ਸੀ ਤੇ ਨਾਲ ਇੱਕ ਉਂਗਲ ਨਾਲ ਦਬਾਈ ਜਾਂਦੇ ਸੀ। ਸੋ ਇਸ ਕਰਕੇ ਕੈਮਰਾ ਬਹੁਤ ਕੁਛ ਜਨਤਕ ਕਰ ਦਿੰਦਾ। ਕਈਆਂ ਨੂੰ ਲੱਗਦਾ ਮੈਨੂੰ ਕਿਹੜਾ ਕੋਈ ਦੇਖਦਾ। ਸੋ ਇਸ ਕਰਕੇ ਕੈਮਰੇ ਨੇ ਤਾਂ ਜੰਗਲ ਦੇ ਰਾਜੇ ਦਾ ਵੀ ਹੀਜ ਪਿਆਜ ਨੰਗਾ ਕਰ ਦਿੱਤਾ, ਜਿਹਨੂੰ ਬਾਂਦਰ ਕੁੱਟੀ ਜਾਂਦੇ ਨੇ। ਸੋ ਇਸ ਕਰਕੇ ਕੈਮਰਾ ਜੋ ਕੁਛ ਚੱਲ ਰਿਹਾ ਨਾ ਸੈਣੀ ਸਾਹਿਬ, ਕੈਮਰੇ ਨੇ ਬੜੀਆਂ ਕਹਾਣੀਆਂ ਜਿਹੜੀਆਂ ਨੇ ਉਹ ਦਿਖਾ ਦਿੱਤੀਆਂ ਨੇ। ਸੋ ਇਸ ਕਰਕੇ ਕੈਮਰੇ ਦਾ ਵੀ ਡਰ ਖੌਫ ਕਿਤੇ ਨਾ ਕਿਤੇ ਰੱਖ ਲੈਣਾ ਚਾਹੀਦਾ ਸਾਨੂੰ। ਤੇ ਸੈਣੀ ਸਾਹਿਬ, ਤੁਸੀਂ ਤੁਕਬੰਦੀ ਕਿਹੜੀ ਜੜੀ ਹੈ, ਜੜ ਦਿਓ ਕੋਕੇ ਫਿਰ ਜੀ।
ਠੀਕ ਹੈ ਜੀ ਟਿਵਾਣਾ ਸਾਹਿਬ, ਅੱਜ ਦੀ ਜਿਹੜੀ ਤੁਕਬੰਦੀ ਹੈ ਉਹਦਾ ਟਾਈਟਲ ਹੈ ਜੀ ਆਏ ਬਿਨ ਬੁਲਾਏ।
ਜੀ।
ਸਭ ਤੋਂ ਪਹਿਲਾਂ ਵਿਆਹ ਵਾਲਿਆਂ ਨੂੰ ਸ਼ੁਭ ਇੱਛਾਵਾਂ ਜੀ।
ਹੂੰ।
ਤੇ ਸਾਡੀ ਆਏ ਬਿਨ ਬੁਲਾਏ ਹੈ ਜੀ। ਅਸੀਂ ਆਏ ਬਿਨ ਬੁਲਾਏ ਅੰਬਾਨੀ ਆਏ ਬਿਨ ਬੁਲਾਏ।
ਹੂੰ।
ਅਸੀਂ ਆਏ ਬਿਨ ਬੁਲਾਏ ਅੰਬਾਨੀ ਆਏ ਬਿਨ ਬੁਲਾਏ।
ਹੂੰ।
ਸ਼ਾਹਰੁਖ ਵੀ ਆਇਆ ਸਲਮਾਨ ਵੀ ਆਇਆ, ਸ਼ਾਹਰੁਖ ਵੀ ਆਇਆ ਸਲਮਾਨ ਵੀ ਆਇਆ, ਸਭ ਨੇ ਆ ਕੇ ਭੰਗੜਾ ਪਾਇਆ।
ਹੂੰ। ਹੂੰ।
ਰਾਮਦੇਵ ਵੀ ਡੇਢ ਅੱਖ ਮਟਕਾਏ ਅੰਬਾਨੀ ਆਏ ਬਿਨ ਬੁਲਾਏ।
ਹੂੰ।
7 ਲੱਖ ਦਾ ਸੀ ਕਾਰਡ ਛਪਾਇਆ, 7 ਲੱਖ ਦਾ ਸੀ ਕਾਰਡ ਛਪਾਇਆ, ਸੁਣਨ ਦੇ ਵਿੱਚ ਇਹ ਹੀ ਆਇਆ, ਲక్ష్ਮੀ ਦੀ ਫੋਟੋ ਲਾਏ ਅੰਬਾਨੀ ਆਏ ਬਿਨ ਬੁਲਾਏ।
ਹੂੰ। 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 ਹੂੰ।
ਕਾਕਾ ਮੋਟਾ ਘਰ ਵੀ ਮੋਟਾ, ਕਾਰੋਬਾਰ ਵਿੱਚ ਸਰਕਾਰੀ ਝੋਟਾ, ਕਿਉਂ ਖਾ ਖਾ ਪੇਟ ਵਧਾਏ ਅੰਬਾਨੀ ਆਏ ਬਿਨ ਬੁਲਾਏ।
ਹੂੰ। ਹੂੰ।
ਸਾਧ ਵੀ ਆਏ, ਸੰਤ ਵੀ ਆਏ, ਸਾਧ ਵੀ ਆਏ, ਸੰਤ ਵੀ ਆਏ, ਵੱਡਿਆਂ ਡੇਰਿਆਂ ਵਾਲੇ ਮਹੰਤ ਵੀ ਆਏ। ਹੀਰੋਇਨਾਂ ਅੱਧ ਨੰਗਾ ਬਦਨ ਦਿਖਾਏ, ਅੰਬਾਨੀ ਆਏ ਬਿਨ ਬੁਲਾਏ।
ਓ।
ਜਸਟਿਨ ਬੀਬਰ ਖਾੜਾ ਲਾਇਆ, ਜਸਟਿਨ ਬੀਬਰ ਖਾੜਾ ਲਾਇਆ, 70 ਕਰੋੜ ਨੂੰ ਚੂਨਾ ਲਾਇਆ।
ਹੂੰ
ਕੱਪੜੇ ਕਿਸਨੇ ਚੁਰਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ ਹੂੰ
ਕਲਾਕਾਰ ਉੱਥੇ ਸੱਦ ਲਏ ਸਾਰੇ, ਕਲਾਕਾਰ ਉੱਥੇ ਸੱਦ ਲਏ ਸਾਰੇ, ਸਾਰੇ ਨੇਤਾ ਖੜੇ ਸਿਰ ਝੁਕਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ ਹੂੰ
5000 ਕਰੋੜ ਨੋਟ ਫੂਕਤਾ, 5000 ਕਰੋੜ ਨੋਟ ਫੂਕਤਾ, ਹਜ਼ਾਰਾਂ ਲੋਕ ਬੁਲਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ
ਰੋਟੀ ਪਾਣੀ ਦੁਨੀਆ ਭਰ ਦਾ, ਰੋਟੀ ਪਾਣੀ ਦੁਨੀਆ ਭਰ ਦਾ, ਕਿਲੋਮੀਟਰਾਂ ਵਿੱਚ ਸਟਾਲ ਲਗਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ
ਹਜ਼ਾਰਾਂ ਲੋਕ ਬਰਾਤੀ ਬਣ ਗਏ, ਹਜ਼ਾਰਾਂ ਲੋਕ ਬਰਾਤੀ ਬਣ ਗਏ, ਹੁਣ 11 ਕੌਣ ਬੁਲਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ
ਮੰਨਿਆ ਤੇਰੇ ਕੋਲ ਵਾਧੂ ਪੈਸਾ, ਮੰਨਿਆ ਤੇਰੇ ਕੋਲ ਵਾਧੂ ਪੈਸਾ, ਫਿਰ ਲੁੱਟਣ ਦਾ ਜਾਲ ਕਿਉਂ ਵਿਛਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ ਹੂੰ
140 ਕਰੋੜ ਦਾ ਮੁਖੀਆ ਮੋਦੀ, 140 ਕਰੋੜ ਦਾ ਮੁਖੀਆ ਮੋਦੀ, ਕਿਉਂ ਤੇਰਾ ਹੁਕਮ ਬਜਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ ਹੂੰ
ਸਮਰਥਕ ਪੁੱਛੇ ਸੇਕ ਕਾਸ ਦਾ, ਸਮਰਥਕ ਪੁੱਛੇ ਸੇਕ ਕਾਸ ਦਾ, ਮਹਿੰਗੇ ਵਿਆਹ ਪੁੱਠੀਆਂ ਰੀਤਾਂ ਪਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ
ਸੈਣੀ ਆਪਣੇ ਆਪ ਨੂੰ ਕਹੇ ਜੋ ਅਮੀਰ, ਮਾਰ ਕੇ ਆਪਣੀ ਆਪ ਜ਼ਮੀਰ, ਕਿਉਂ ਜੀਓ ਦੇ ਰੇਟ ਵਧਾਏ, ਅੰਬਾਨੀ ਆਏ ਬਿਨ ਬੁਲਾਏ। ਉਸਤਾਦ ਸਿਕੰਦਰ ਲੋਕਾਂ ਦਾ ਪੈਸਾ ਵਿਆਹ ਆਪਣਾ, ਕਿਉਂ ਗਰੀਬਾਂ ਦਾ ਮਜ਼ਾਕ ਉਡਾਏ, ਅੰਬਾਨੀ ਆਏ ਬਿਨ ਬੁਲਾਏ। ਅਸੀਂ ਆਏ ਬਿਨ ਬੁਲਾਏ, ਅੰਬਾਨੀ ਆਏ ਬਿਨ ਬੁਲਾਏ।
ਹੂੰ।
Thank you ਜੀ, ਗ੍ਰੇਟਫੁਲ।
ਮਿਹਰਬਾਨੀ, thank you, thank you so much, ਮਿਹਰਬਾਨੀ। ਸੋ ਦੋਸਤੋ, ਇਹ ਸਨ ਐਡਵੋਕੇਟ ਰਾਜਨ ਸੈਣੀ ਸਾਹਿਬ। ਹਾਂ, ਅੰਬਾਨੀਆਂ ਦੇ ਵਿਆਹ 'ਤੇ ਤਬਸਰਾ ਕਰ ਰਹੇ ਸਨ ਅਤੇ ਉੱਧਰੋਂ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ, ਪੰਜਾਬੀ ਵੀ ਆਪਣੇ ਬੱਲੇ ਬੱਲੇ ਕਰਾਈ ਜਾਂਦੇ ਨੇ ਅਤੇ ਇਸ ਸਿਲਸਿਲੇ ਵਿੱਚ ਐਡਮਿੰਟਨ ਦੇ ਵਿੱਚ ਫਿਰ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਅਤੇ ਜਿਸ ਦੌਰਾਨ ਚਰਚਾ ਪੰਜਾਬੀਆਂ ਦੀ ਇੱਕ ਪਾਸੇ ਪੋਜ਼ੀਟਿਵ ਹੋ ਰਹੀ ਹੈ ਅਤੇ ਦੂਸਰੇ ਪਾਸੇ ਨੈਗੇਟਿਵ ਵੀ ਹੋ ਰਹੀ ਹੈ, ਦੋਹੇ ਹੀ ਪੱਖ ਨੇ। ਸੋ ਪੰਜਾਬੀਅਤ ਦੀ ਬੱਲੇ ਬੱਲੇ। ਸੋ ਇਸ ਸਿਲਸਿਲੇ ਵਿੱਚ ਵਾਂਟਡ ਪੰਜਾਬੀਆਂ ਦੀ ਸੂਚੀਆਂ ਜਾਰੀ ਹੋ ਰਹੀਆਂ ਨੇ ਅਤੇ ਜਿਸ ਦੌਰਾਨ ਕ੍ਰਾਈਮ ਰੇਟ ਦੇ ਵਿੱਚ ਪੰਜਾਬੀਆਂ ਦੀ ਸ਼ਮੂਲੀਅਤ ਵਧੀ ਜਾ ਰਹੀ ਹੈ। ਆਪਣੇ ਬਾਈ ਜੀ ਰਜਿੰਦਰ ਚੀਮਾ ਹੋਰੀ ਦੱਸਦੇ ਆ ਕਿ ਕਈ ਵਾਰੀ ਨਾ ਸਿਕਿਉਰਿਟੀ ਚੈੱਕ ਦੇ ਦੌਰਾਨ ਚੰਗੀਆਂ ਭਲੀਆਂ ਸ਼ਖਸੀਅਤਾਂ, ਚੰਗੀ ਪਰਸਨੈਲਿਟੀ ਵਾਲੇ ਲੋਕ ਨੇ ਜਿਹੜੇ, ਉਹ ਵੀ ਚੋਰੀ ਚਕਾਰੀ ਕਰਦੇ ਫੜੇ ਜਾਂਦੇ ਆ, ਅਤੇ ਬੀਬੀਆਂ ਖਾਸ ਕਰਕੇ। ਫਿਰ ਉਹਨਾਂ ਨੂੰ ਪੁੱਛੀਦਾ ਕਿ ਇਹ ਕਿਉਂ? ਕਹਿ ਦਿੰਦੇ ਆ ਸਾਡੀ ਮਜਬੂਰੀ ਹੈ ਜੀ, ਕਰੀਏ ਕੀ। ਸੋ ਕੈਨੇਡਾ ਦੇ ਐਡਮਿੰਟਨ ਦੇ ਵਿੱਚ 6 ਪੰਜਾਬੀ ਗ੍ਰਿਫਤਾਰ ਹੋਏ ਨੇ ਜਬਰਨ ਵਸੂਲੀ ਅਤੇ ਹੋਰ ਮਾਮਲਿਆਂ ਦੇ ਵਿੱਚ। ਉੱਥੋਂ ਦੀ ਪੁਲਿਸ ਨੇ ਇਹ ਕਾਰਵਾਈ ਕੀਤੀ, ਹਾਲਾਂਕਿ ਮਾਸਟਰਮਾਈਂਡ ਫਰਾਰ ਹੈ। ਅਤੇ ਇਸ ਸੰਬੰਧੀ ਇਹ 34 ਵਰ੍ਹਿਆਂ ਦਾ ਮਨਿੰਦਰ ਸਿੰਘ ਧਾਲੀਵਾਲ ਦੇ ਖਿਲਾਫ ਵਾਰੰਟ ਵੀ ਜਾਰੀ ਹੋ ਗਏ ਨੇ। ਤਸਵੀਰ ਤੁਸੀਂ ਸਕਰੀਨ 'ਤੇ ਵੇਖ ਰਹੇ ਹੋ। ਕੈਨੇਡਾ ਦੀ ਐਡਮਿੰਟਨ ਪੁਲਿਸ ਨੇ ਦੱਖਣੀ ਏਸ਼ੀਆਈ ਸਮਾਜ ਨੂੰ ਨਿਸ਼ਾਨਾ ਬਣਾ ਕੇ ਜਬਰਨ ਵਸੂਲੀ ਕਰਨ ਦੇ ਮਾਮਲੇ 'ਚ 6 ਪੰਜਾਬੀ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਹਨਾਂ ਦਾ ਜਿਹੜਾ ਬੌਸ ਹੈ 34 ਵਰ੍ਹਿਆਂ ਦਾ ਮਨਿੰਦਰ ਧਾਲੀਵਾਲ, ਉਸ ਦੇ ਖਿਲਾਫ ਵਾਰੰਟ ਜਾਰੀ ਨੇ ਅਤੇ ਪੁਲਿਸ ਦਾ ਮੰਨਣਾ ਕਿ ਮਨਿੰਦਰ ਧਾਲੀਵਾਲ ਜਬਰਨ ਵਸੂਲੀ ਕਰਨ ਵਾਲੇ ਅਪਰਾਧਿਕ ਸੰਗਠਨ ਦਾ ਸਰਗਨਾ ਆ। ਐਡਮਿੰਟਨ ਪੁਲਿਸ ਨੇ ਕੱਲ੍ਹ ਪ੍ਰੋਜੈਕਟ ਗੈਸਲਾਈਟ 'ਤੇ ਇੱਕ ਅਪਡੇਟ ਦਿੱਤਾ, ਜੋ ਐਡਮਿੰਟਨ ਦੇ ਵਿੱਚ ਵਪਾਰੀਆਂ ਨੂੰ, ਮਾਲਕਾਂ ਨੂੰ, ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਗਈਆਂ ਘਟਨਾਵਾਂ ਦੀ ਜਾਂਚ ਹੈ, ਜਿਸ ਦੇ ਵਿੱਚ ਕਥਿਤ ਤੌਰ 'ਤੇ ਇਹ ਨਿਰਦੇਸ਼ਿਤ ਪੰਜਾਬ ਦੇ ਸਥਾਨਕ ਸ਼ੱਕੀ ਇੱਕ ਗਰੁੱਪ ਦੁਆਰਾ ਕੀਤਾ ਜਾਂਦਾ, ਗੈਂਗਸਟਰ ਦੁਆਰਾ, ਅਤੇ ਜਿਸ ਸਿਲਸਿਲੇ ਵਿੱਚ ਇਸ ਸੰਬੰਧ ਵਿੱਚ 40 ਘਟਨਾਵਾਂ ਦੀ ਪਛਾਣ ਕੀਤੀ ਜਾ ਚੁੱਕੀ ਹੈ, ਜਿਸ ਦੇ ਵਿੱਚ ਸ਼ੁੱਕਰਵਾਰ ਸਵੇਰੇ ਦੱਖਣੀ ਪੱਛਮੀ ਐਡਮਿੰਟਨ ਦੇ ਕੈਗਨਾ ਦੇ ਇੱਕ ਅਪਾਰਟਮੈਂਟ ਦੇ ਵਿੱਚ ਅਗਜ਼ਨੀ ਵੀ ਸ਼ਾਮਲ ਹੈ। ਅਤੇ ਬੀਤੇ ਦਿਨ ਇਹਨਾਂ ਦੋਸ਼ੀਆਂ ਨੇ ਜਬਰਨ ਵਸੂਲੀ ਦੀ ਧਮਕੀ ਤੋਂ ਬਾਅਦ ਇੱਕ ਅਪਾਰਟਮੈਂਟ ਦੇ ਵਿੱਚ ਵੀ ਅੱਗ ਲਾਈ ਹੈ। ਅਤੇ ਇਸ ਸੰਬੰਧੀ ਪੁਲਿਸ ਪ੍ਰਮੁੱਖ ਡੇਲ ਮੈਕਫੀ ਨੇ ਆਖਿਆ ਕਿ ਅੱਗ ਜਾਂ ਜਬਰਨ ਵਸੂਲੀ ਨਾ ਕੇਵਲ ਇੱਕ ਵਿਅਕਤੀਗਤ ਜਾਂ ਲੋਕਾਂ 'ਤੇ ਅਸਰ ਪੈਂਦਾ, ਪਰ ਬਲਕਿ ਇਸ ਨਾਲ ਪੂਰੇ ਸਮਾਜ 'ਤੇ ਡਰ ਪੈਂਦਾ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਧਮਕੀ ਦਿੰਦੇ ਹੋ ਅਤੇ ਫਿਰ ਉਸ ਧਮਕੀ ਨੂੰ ਹੋਰ ਖੌਫਜ਼ਦਾ ਬਣਾਉਣ ਵਾਸਤੇ ਅਗਲੇ ਦੇ ਘਰ 'ਤੇ ਫਾਇਰਿੰਗ ਕਰਦੇ ਹੋ ਜਾਂ ਇਸ ਤਰ੍ਹਾਂ ਇੱਕ ਅਪਾਰਟਮੈਂਟ 'ਚ ਅੱਗ ਲਾਈ ਹੈ। ਇਹਨਾਂ ਘਟਨਾਵਾਂ ਦੇ ਨਾਲ ਪੂਰੇ ਡਰ ਦਾ ਮਾਹੌਲ ਬਣਦਾ ਕਾਰੋਬਾਰੀਆਂ 'ਤੇ। ਪੁਲਿਸ ਅਜਿਹੀਆਂ ਘਟਨਾਵਾਂ ਦੇ ਖਿਲਾਫ ਹਰਗਿਜ਼ ਢਿੱਲ ਨਹੀਂ ਵਰਤੇਗੀ ਅਤੇ ਪੁਲਿਸ ਨੇ ਇਸ ਸੰਬੰਧੀ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਤੇ RCMP ਨੇ ਦੱਖਣੀ ਪੂਰਬੀ ਐਡਮਿੰਟਨ ਦੇ ਵਿੱਚ 6 ਜਗ੍ਹਾ 'ਤੇ ਛਾਪੇ ਮਾਰੇ ਨੇ, ਜਿਸ ਦੌਰਾਨ 6 ਪੰਜਾਬੀ ਮੁੰਡੇ ਫੜੇ ਗਏ ਨੇ। ਇਸ ਯੋਜਨਾ ਨੂੰ ਚਲਾਉਣ ਵਾਲਾ ਅਤੇ ਜ਼ਿੰਮੇਦਾਰ ਮੰਨਿਆ ਜਾਣ ਵਾਲਾ ਮਨਿੰਦਰ ਸਿੰਘ ਧਾਲੀਵਾਲ, ਜਿਹਦੀ ਤੁਸੀਂ ਤਸਵੀਰ ਸਕਰੀਨ 'ਤੇ ਵੇਖ ਰਹੇ ਹੋ, ਇਹ ਕੈਨੇਡਾ ਦੇ ਵਿੱਚ, ਸਾਰੇ ਕੈਨੇਡਾ 'ਚ ਇਸ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ ਨੇ ਅਤੇ ਇਸ ਨੂੰ ਪਹਿਚਾਨਣ ਵਾਲੇ ਵਿਅਕਤੀ ਨੂੰ ਅਪਰਾਧਿਕ ਨੈਟਵਰਕ ਦਾ ਮਤਲਬ ਇਹ ਪਹਿਚਾਨਿਆ ਗਿਆ ਕਿ ਇਹ ਵਿਅਕਤੀ ਪੂਰੇ ਅਪਰਾਧਿਕ ਨੈਟਵਰਕ ਦਾ ਮੁਖੀ ਹੈ। ਇਸ ਮਨਿੰਦਰ ਦੇ ਖਿਲਾਫ 54 ਦੋਸ਼ ਆਇਦ ਕਰ ਦਿੱਤੇ ਨੇ। ਜਬਰਨ ਵਸੂਲੀ, ਅਗਜ਼ਨੀ, ਜਾਣਬੁੱਝ ਕੇ ਅੱਗ ਲਾਉਣਾ, ਤੋੜਫੋੜ ਕਰਨਾ, ਕਿਸੇ ਦੀ ਨਿੱਜੀ ਪ੍ਰਾਪਰਟੀ ਦੇ ਵਿੱਚ ਵੜਨਾ, ਹਥਿਆਰਾਂ ਨਾਲ ਹਮਲੇ ਕਰਨੇ ਅਤੇ ਅਪਰਾਧਿਕ ਸੰਗਠਨ ਦੇ ਲਈ ਇੱਕ ਯੋਜਨਾਬੱਧ ਤਰੀਕੇ ਨਾਲ ਗਰੁੱਪ ਬਣਾ ਕੇ ਅਪਰਾਧ ਕਰਨਾ। ਕ੍ਰਾਈਮ ਬ੍ਰਾਂਚ ਦੇ ਅਧਿਕਾਰੀ ਡੈਬ ਪੈਟਨ ਨੇ ਦੱਸਿਆ ਕਿ ਅਪਰਾਧ ਕਰਨ ਦੇ ਲਈ ਇਹਨਾਂ ਨੇ ਨੌਜਵਾਨਾਂ ਨੂੰ ਭਰਤੀ ਕੀਤਾ ਹੈ ਅਤੇ ਵਾਰਦਾਤਾਂ ਨੂੰ ਅੰਜਾਮ ਦੇ ਲਈ ਉਹਨਾਂ ਨੂੰ ਟਾਰਗੇਟ ਕਿਲਿੰਗ ਦੇ ਪੈਸੇ ਵੀ ਦਿੱਤੇ ਜਾਂਦੇ ਨੇ। ਗ੍ਰਿਫਤਾਰ ਕੀਤੇ ਗਏ ਲੋਕਾਂ ਦੀ ਉਮਰ 17 ਤੋਂ 21 ਸਾਲ ਦੇ ਦਰਮਿਆਨ ਹੈ। ਤੁਸੀਂ ਵੇਖੋ, ਇਹਦੇ ਵਿੱਚ ਜ਼ਰੂਰੀ ਨਹੀਂ ਕਿ ਸਟੂਡੈਂਟ ਹੋਣ, ਇਹਦੇ 'ਚ ਇਹ ਵੀ ਹੈ ਕਿਉਂਕਿ ਪਹਿਲਾਂ ਵੀ ਤੁਸੀਂ ਦੇਖੋ ਕਿ ਬਿੰਦੀ ਜੌਹਲ ਜਾਂ ਹੋਰ ਕਿੰਨੇ ਜਿਹੜੇ ਭਰਾ ਸੀਗੇ, ਤਿੰਨ ਭਰਾ, ਉਹ ਸਾਰੇ ਇਸ ਗੈਂਗ ਵਾਰ ਦੇ ਵਿੱਚ ਮਾਰੇ ਗਏ ਨੇ। ਸੋ ਇਸ ਕਰਕੇ ਇਹ ਜਿਹੜਾ ਅੱਜ ਕੱਲ੍ਹ ਗੀਤਾਂ ਦੇ ਕਲਚਰ ਦੇ ਵਿੱਚ ਜੋ ਕੁਛ ਹੋ ਰਿਹਾ, ਜੋ ਅਸੀਂ ਫੁਕਰੇ ਹੋ ਰਹੇ ਹਾਂ। ਪਟਿਆਲਾ 'ਚ ਦੇਖੋ ਤੁਸੀਂ, ਇੱਕ ਮੁੰਡਾ ਫੜਿਆ, ਸੋਸ਼ਲ ਮੀਡੀਆ 'ਤੇ ਕਿਸੇ ਦਾ ਪਿਸਟਲ ਲੈ ਕੇ ਰੀਲਾਂ ਬਣਾ ਰਿਹਾ ਸੀਗਾ। ਸਾਈਬਰ ਕ੍ਰਾਈਮ ਵਿੰਗ ਪਟਿਆਲਾ ਨੇ ਉਸ ਨੂੰ ਗ੍ਰਿਫਤਾਰ ਕੀਤਾ। ਮਾਡਲ ਟਾਊਨ ਥਾਣੇ ਦੇ ਵਿੱਚ ਉਸ ਦੇ ਖਿਲਾਫ ਮਾਮਲਾ ਦਰਜ ਹੋਇਆ। SHO Amritpal Singh ਨੇ ਦੱਸਿਆ ਕਿ ਜਗਸੀਰ ਖਾਨ ਝਾਂਡੀ, ਪਿੰਡ ਝੰਡੀ ਦਾ ਰਹਿਣ ਵਾਲਾ ਸੀਗਾ, ਝੰਡੀ ਭੈਣੀ ਪਟਿਆਲਾ ਦਾ, ਅਤੇ ਉਸਨੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਦੇ ਆਪਣੇ ਅਕਾਊਂਟ 'ਤੇ ਰੀਲਾਂ ਪਾਈਆਂ ਨੇ। ਦੋਨਾਂ ਹੱਥਾਂ 'ਚ ਦੋ ਦੋ ਪਿਸਟਲ ਫੜ ਕੇ ਉਹ ਪੋਸਟਾਂ ਪਾਉਂਦਾ ਅਤੇ ਫਿਰ ਗੀਤ ਪਾਉਂਦਾ ਕਿ ਜੇ ਜਿਗਰਾ ਹੋਵੇ ਤਾਂ ਅਸਲਾ ਚਲਾਉਣ ਦਾ, ਤਾਂ ਹੀ ਡੱਬਾਂ ਵਿੱਚੋਂ ਹਥਿਆਰ ਕੱਢੀਏ। ਮਤਲਬ ਇਸ ਤਰ੍ਹਾਂ ਦੇ ਗੀਤ, ਇਸ ਤਰ੍ਹਾਂ ਦੀਆਂ ਫੁਕਰੀਆਂ, ਬਿਨਾਂ ਲਾਇਸੈਂਸ ਤੋਂ ਹਥਿਆਰ ਲੈ ਕੇ ਘੁੰਮ ਰਿਹਾ ਜਾਂ ਉਹ ਵੈਪਨ ਕਿਸ ਦੇ ਸੀਗੇ। ਸੋ BNS ਦੀ ਧਾਰਾ 30 ਦੇ ਅਧੀਨ, ਨਵੇਂ ਕਾਨੂੰਨ ਦੇ ਅਧੀਨ ਉਸ 'ਤੇ ਮਾਮਲਾ ਦਰਜ ਕੀਤਾ। ਹੁਣ ਗੋਡਿਆਂ 'ਚ ਬਿਠਾਇਆ ਹੋਇਆ ਪੁਲਿਸ ਨੇ। ਪਰ ਗੱਲ ਇਹ ਹੈ ਕਿ ਜੇ ਇਹ ਅਸਲਾ ਆਉਂਦਾ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਯੋਗੀ ਸਾਹਿਬ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੱਧ ਪ੍ਰਦੇਸ਼। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਅਮਿਤ ਸ਼ਾਹ। 10% ਵੀ ਅਸਲਾ ਪਾਕਿਸਤਾਨ ਤੋਂ ਨਹੀਂ ਆਉਂਦਾ। ਪੂਰੇ ਸਾਲ 'ਚ 56 ਪਿਸਟਲ ਪਾਕਿਸਤਾਨ ਤੋਂ ਆਉਂਦੇ ਫੜੇ ਗਏ ਨੇ ਅਤੇ ਬਾਕੀ ਜਿਹੜਾ ਇਹ ਅਸਲਾ ਇੱਦਾਂ ਦੇ ਮਸਟੰਡੇ ਲੈ ਕੇ ਘੁੰਮਦੇ ਨੇ, ਇਹ ਆਉਂਦਾ ਕਿੱਥੋਂ ਹੈ? ਯੂਪੀ ਤੋਂ, MP ਤੋਂ, ਜਿਹਦੇ ਬਾਰੇ ਕੋਈ ਨਹੀਂ ਬੋਲਦਾ। ਨਾ ਭਗਵੰਤ ਮਾਨ ਬੋਲਦਾ, ਨਾ ਕਾਂਗਰਸ ਬੋਲਦੀ ਹੈ, ਨਾ ਅਕਾਲੀ ਬੋਲਦੇ ਨੇ ਅਤੇ ਨਾ ਪੰਜਾਬ ਦਾ ਮੀਡੀਆ ਬੋਲਦਾ। ਮੀਡੀਆ ਦਾ ਕੰਮ ਹੈ ਖਬਰ ਲਾ ਦਿੰਦਾ, ਪਰ ਇਹਦੇ ਬਾਰੇ ਹੁਣ ਜਿਸ ਤਰ੍ਹਾਂ ਯੋਜਨਾ ਕਮਿਸ਼ਨ ਦੀ ਮੀਟਿੰਗ ਹੋ ਰਹੀ ਹੈ, ਪਾਰਲੀਮੈਂਟ ਆ, ਤੁਸੀਂ ਘੇਰੋ ਉੱਥੇ। NIA ਨੇ ਪਿਛਲੇ ਦਿਨੀ ਸਟੇਟਮੈਂਟ ਦਿੱਤੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ, ਕਿ ਪੰਜਾਬ ਦੇ ਵਿੱਚ ਜਿਹੜੇ ਖਾਲਿਸਤਾਨੀ ਨੇ ਉਹਨਾਂ ਨੂੰ ਅਸਲਾ MP ਤੋਂ ਆ ਰਿਹਾ। ਠੀਕ ਹੈ, ਖਾਲਿਸਤਾਨੀ ਗਲਤ ਨੇ, ਕਾਰਵਾਈ ਕਰੋ, ਪਰ ਜਿਹੜਾ ਉਹਨਾਂ ਨੂੰ ਅਸਲਾ ਮੱਧ ਪ੍ਰਦੇਸ਼ 'ਚ ਬਣ ਰਿਹਾ ਤੇ ਇਹਦੇ ਲਈ ਮੱਧ ਪ੍ਰਦੇਸ਼ ਸਰਕਾਰ ਜ਼ਿੰਮੇਵਾਰ ਨਹੀਂ। ਸੋ ਇਹ ਜਿਹੜੀ ਸਿਲਸਿਲਾ ਨਾ, ਠੀਕ ਹੈ, ਅਸੀਂ ਮਾਰਸ਼ਲ ਕੌਮਾਂ ਵਾਲੇ ਲੋਕ ਹਾਂ ਪੰਜਾਬੀ, ਹਰ ਲੜਾਈ 'ਚ ਜਾਨ ਵਾਰਨ ਨੂੰ ਅਸੀਂ ਤਿਆਰ ਹਾਂ, ਦਲੇਰ ਹਾਂ। ਪਰ ਗੱਲ ਇਹ ਹੈ ਨਾ ਕਿ ਇਹ ਦਲੇਰੀ ਕਿਸੇ ਚੰਗੇ ਕੰਮ ਲਈ ਵੀ ਤਾਂ ਵਰਤੀ ਜਾ ਸਕਦੀ ਹੈ। ਹੁਣ ਕਾਰਗਿਲ ਹੈ, ਕਾਰਗਿਲ 'ਚ ਪੰਜਾਬ ਦੇ ਯੋਗਦਾਨ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ। ਪਰ ਗੱਲ ਇਹ ਜਦੋਂ ਹੁਣ ਵਿਹਲੇ ਨੌਜਵਾਨ ਨੇ, ਆਹ ਅਗਨੀਵੀਰ ਸੀਗਾ ਜਿਹੜਾ ਮੁੰਡਾ, ਇਹ ਵੀ ਇੱਦਾਂ ਹੀ ਸੀਗਾ, ਯੂਪੀ ਤੋਂ ਅਸਲਾ ਲੈ ਆਇਆ ਅਤੇ ਆ ਕੇ ਕਾਰ ਖੋਲ੍ਹੀ ਮੋਹਾਲੀ ਦੇ ਵਿੱਚ, ਫੜਿਆ ਗਿਆ। ਕਿਉਂਕਿ ਲਗਜ਼ਰੀ ਲਾਈਫ ਜਿਉਣ ਨੂੰ ਹਰ ਇੱਕ ਦਾ ਜੀਅ ਕਰਦਾ, ਮਿਹਨਤ ਕਰਨ ਨੂੰ ਕੋਈ ਤਿਆਰ ਨਹੀਂ। ਖੈਰ, ਆਪਣੇ ਨਾਲ ਗਿਰੀਸ਼ ਜੀ, ਸਵਾਗਤ ਹੈ ਤੁਹਾਡਾ। ਸ਼ਰਮਾ ਸਾਹਿਬ, ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ, ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ, ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਕੀ ਕਰਾਈ ਜਾਂਦੇ ਹੋ ਕੈਨੇਡਾ 'ਚ?
ਉਹ ਕੈਨੇਡਾ 'ਚ ਦੇਖ ਲਓ ਟਿਵਾਣਾ ਸਾਹਿਬ, ਇੱਥੋਂ ਨਾ ਮੈਕਸੀਕੋ ਤੋਂ ਜਿੰਨਾ ਵੀ ਡਰੱਗਸ ਜਾਂ ਵੈਪਨ ਸਪਲਾਈ ਹੁੰਦਾ ਨਾ, ਸਾਰਾ ਮੈਕਸੀਕੋ ਤੋਂ ਹੋ ਰਿਹਾ। ਤੁਹਾਨੂੰ ਯਾਦ ਹੋਏਗਾ ਟਿਵਾਣਾ ਸਾਹਿਬ, ਜਦੋਂ ਡੋਨਲਡ ਟਰੰਪ ਸੀਗਾ, ਉਹ ਕਹਿੰਦਾ ਮੈਂ ਵਾਲ ਬਣਾਉਂਗਾ ਇੱਥੇ।
ਹਾਂ, ਵਾਲ ਬਣਾਉਣ ਦੀ ਗੱਲ ਕੀਤੀ।
ਤੇ ਮੈਂ ਕੋਈ ਇਲੀਗਲ ਮਾਈਗ੍ਰੈਂਟ, ਹਾਂ, ਉਹ ਇਹਨਾਂ ਕਾਰਨ ਹੀ ਸੀਗਾ, ਪਰ ਹੁਣ ਚਾਂਸਸ ਵੱਧ ਗਿਆ, ਡੋਨਲਡ ਟਰੰਪ ਦੁਬਾਰਾ ਆ ਜਾਏਗਾ।
ਹੂੰ ਹੂੰ
ਜੋ ਬਾਈਡਨ ਇੱਥੋਂ ਗੇਮ ਹੈ ਨਹੀਂ, ਇਸ ਲਈ ਡੋਨਲਡ ਟਰੰਪ ਕਿਸੇ ਲਈ ਮਾੜਾ ਹੋਏ, ਆਪਣੀ ਕੰਟਰੀ ਲਈ ਬਹੁਤ ਵਧੀਆ ਕੰਮ ਕਰ ਉਹ ਜੋ ਪਹਿਲਾਂ ਵੀ ਕਰ ਰਿਹਾ ਸੀਗਾ, ਇਸ ਲਈ ਬਹੁਤ ਸਟ੍ਰਿਕਟ ਐਕਸ਼ਨ ਲੈਣੇ ਸੀ ਉਹਨੇ, ਬਟ ਉਹ ਤੁਹਾਨੂੰ ਪਤਾ ਹੈ ਰਸ਼ੀਆ ਦੀ ਇਨਵੋਲਵਮੈਂਟ ਹੋ ਗਈ ਜਾਂ ਕੁਛ।
ਹੂੰ ਹੂੰ ਹੂੰ।